ਬਹੁਤ ਬਹੁਤ ਸਵਾਗਤ ਤੁਹਾਡਾ ਅੱਜ ਦੀ ਵੀਡੀਓ ਵਿੱਚ। ਉਮੀਦ ਕਰਦੇ ਹਾਂ ਤੁਸੀਂ ਸਾਰੇ ਖੁਸ਼ ਹੋਵੋਗੇ, ਤੰਦਰੁਸਤ ਹੋਵੋਗੇ। ਅੱਜ ਅਸੀਂ ਗੱਲ ਕਰਨੀ ਕਿ ਇਹ ਭੇਦ ਪਤੀ ਕੋਲੋਂ ਬਣਾ ਕੇ ਰੱਖੋ, ਇਹ ਗੱਲਾਂ ਪਤੀ ਨੂੰ ਕਦੇ ਵੀ ਨਾ ਦੱਸੋ। ਜਿਹੜੇ ਪਤੀ ਪਤਨੀ ਹੁੰਦੇ ਆ ਨਾ, ਇਹ ਜੀਵਨ ਰੂਪੀ ਗੱਡੀ ਦੇ ਦੋ ਪਹੀਏ ਹੁੰਦੇ ਆ ਤੇ ਇਹਨਾਂ ਦੋਨਾਂ ਜੇ ਬਰਾਬਰ ਚੱਲਦੇ ਰਹਿਣ ਨਾ ਤਾਂ ਜ਼ਿੰਦਗੀ ਬੜੀ ਸੁਖਾਲੀ ਕੱਟਿਆ ਜਾਂਦੀ ਹੈ। ਤੇ ਜੇਕਰ ਦੋਨਾਂ ਵਿੱਚ ਆਪਸ ਦੇ ਵਿੱਚ ਹੀ ਬਣੇ ਨਾ, ਲੜਾਈ ਝਗੜਾ ਕਪੱਤ ਰਵੇ ਤੇ ਫਿਰ ਜ਼ਿੰਦਗੀ ਜਿਹੜੀ ਕੱਟਣੀ ਨਾ ਉਹ ਔਖੀ ਹੋ ਜਾਂਦੀ ਹੈ। ਤੇ ਇਹ ਉਹ ਰਿਸ਼ਤਾ ਹੁੰਦਾ ਜਿਹੜਾ ਵਿਅਕਤੀ ਦੇ ਆਖਰੀ ਸਾਹਾਂ ਤੱਕ ਚੱਲਦਾ ਆ, ਉਦੋਂ ਹੀ ਖਤਮ ਹੁੰਦਾ ਜਦੋਂ ਇੱਕ ਜਾਣਾ ਨਾ ਰਵੇ। ਫਿਰ ਅਹਿਮੀਅਤ ਦਾ ਪਤਾ ਲੱਗਦਾ ਕਿ ਦੂਜੇ ਜੀਵਨ ਸਾਥੀ ਦੀ ਅਹਿਮੀਅਤ ਕੀ ਆ। ਤੇ ਇਹ ਗੱਡੀ ਸਹੀ ਚੱਲਦੀ ਰਵੇ, ਜ਼ਿੰਦਗੀ ਖੁਸ਼ਹਾਲ ਚੱਲਦੀ ਰਵੇ, ਉਹਦੇ ਵਾਸਤੇ ਅੱਜ ਅਸੀਂ ਗੱਲ ਕਰਨੀ, ਦੋ ਤਿੰਨ ਗੱਲਾਂ ਕਰਨੀਆਂ ਕਿ ਜਿਹੜੀਆਂ ਪਤੀ ਨਾਲ ਸਾਂਝੀਆਂ ਨਹੀਂ ਕਰਨੀਆਂ ਚਾਹੀਦੀਆਂ, ਪਤੀ ਕੋਲੋਂ ਇਹਨਾਂ ਗੱਲਾਂ ਦਾ ਪਰਦਾ ਰੱਖਣਾ ਚਾਹੀਦਾ। ਤੇ ਉਹ ਕਿਹੜੀਆਂ ਗੱਲਾਂ ਵਾ? ਸਭ ਤੋਂ ਪਹਿਲੀ ਗੱਲ, ਹਰ ਧੀ ਨੂੰ ਆਪਣੇ ਮਾਪੇ ਜਿਹੜੇ ਉਹ ਬੜੇ ਪਿਆਰੇ ਲੱਗਦੇ ਆ ਨਾ, ਚੰਗੇ ਲੱਗਦੇ ਆ, ਤੇ ਜੇਕਰ ਉਹਨਾਂ ਦੀ ਕੋਈ ਬੁਰਾਈ ਕਰੇ ਤਾਂ ਉਹ ਬਰਦਾਸ਼ਤ ਨਹੀਂ ਨਾ ਕਰ ਸਕਦੀ। ਇਸੇ ਤਰ੍ਹਾਂ ਹੀ ਪਤੀ ਦੇ ਮਾਪੇ ਹੁੰਦੇ ਆ, ਉਹਨੂੰ ਵੀ ਆਪਣੀ ਮਾਂ ਬਾਪ, ਭੈਣ ਭਰਾ ਸਾਰੇ ਬੜੇ ਪਿਆਰੇ ਹੁੰਦੇ ਆ ਤੇ ਉਹਨੂੰ ਵੀ ਇਹੀ ਹੁੰਦਾ ਕਿ ਮੇਰੇ ਮਾਂ ਬਾਪ ਦੀ ਕੋਈ ਬੁਰਾਈ ਨਾ ਕਰੇ। ਇਸ ਕਰਕੇ ਪਤਨੀ ਨੂੰ ਕਦੇ ਵੀ ਆਪਣੇ ਪਤੀ ਦੇ ਕੋਲ ਉਹਦੀ ਮਾਂ ਦੀ, ਭਰਜਾਈ ਦੀ, ਭਰਾ ਦੀ, ਭੈਣ ਦੀ ਜਿਹੜੀ ਬੁਰਾਈ ਆ ਨਾ ਉਹ ਨਹੀਂ ਕਰਨੀ ਚਾਹੀਦੀ। ਇਹ ਗੱਲ ਕਦੇ ਨਹੀਂ ਕਹਿਣੀ ਚਾਹੀਦੀ, ਤੇਰੀ ਮਾਂ ਐਵੇਂ ਕਰਦੀ, ਤੇਰੀ ਭੈਣ ਐਵੇਂ ਕਰਦੀ ਆ। ਇਹ ਗੱਲਾਂ ਫਿਰ ਕਦੇ ਵੀ ਬੰਦਿਆਂ ਨੂੰ ਜਿਹੜੀਆਂ ਉਹ ਚੰਗੀਆਂ ਨਹੀਂ ਲੱਗਦੀਆਂ, ਜਿਸ ਕਰਕੇ ਵੀ ਫਿਰ ਜੇ ਉਹਨੇ ਇੱਕ ਵੀ ਜਵਾਬ ਪਤਨੀ ਨੂੰ ਵਾਪਸ ਦੇ ਦਿੱਤਾ ਤੇ ਫਿਰ ਲੜਾਈ ਦਾ ਕਾਰਨ ਸ਼ੁਰੂ ਹੋ ਜਾਂਦਾ ਵਾ। ਦੂਜੀ ਗੱਲ, ਇੱਕ ਵਿਅਕਤੀ ਜਦੋਂ ਦੂਜੀ ਜਗ੍ਹਾ 'ਤੇ ਜਾਂਦਾ ਨਾ ਤਾਂ ਉਹਨੂੰ ਐਡਜਸਟਮੈਂਟ ਕਰਨੀ ਹੀ ਪੈਂਦੀ ਆ। ਜਦੋਂ ਕੁੜੀ ਵੀ ਵਿਆਹ ਕਰਕੇ ਸਹੁਰੇ ਘਰ ਜਾਂਦੀ ਆ ਨਾ ਤਾਂ ਉਹਨੂੰ ਵੀ ਉਸ ਘਰ ਦੇ ਜੀਆਂ ਨੂੰ ਸਮਝਣ ਦਾ ਸਮਾਂ ਲੱਗਦਾ ਆ। ਤੇ ਫਿਰ ਕੀ ਹੁੰਦਾ ਕਿ ਪਹਿਲਾਂ ਤੁਸੀਂ ਉਹਨਾਂ ਦੇ ਸੁਭਾਅ ਨੂੰ ਤੇ ਜਾਣ ਲਓ ਕਿ ਸਾਡੇ ਪਤੀ ਦਾ ਸੁਭਾਅ ਕਿਹੋ ਜਿਹਾ ਵਾ। ਇਸ ਕਰਕੇ ਕਦੇ ਵੀ ਜੇ ਪਤੀ ਸਵੇਰ ਦੇ ਕੰਮ 'ਤੇ ਜਾਂਦਾ ਜਾਂ ਸ਼ਾਮਾਂ ਨੂੰ ਵਾਪਸ ਆਉਂਦਾ ਨਾ, ਤਾਂ ਕਦੇ ਵੀ ਆਉਂਦੇ ਦੇ ਕੋਲ ਉਹਦੇ ਪਰਿਵਾਰ ਦੀ ਬੁਰਾਈ ਨਾ ਕਰਨ ਲੱਗ ਜਿਆ ਕਰੋ, ਕਿਉਂਕਿ ਜਿਹੜੀ ਪਤਨੀ ਨੇ ਘਰ ਰਹਿਣਾ ਹੁੰਦਾ ਨਾ, ਪਤੀ ਨੂੰ ਇਹਨਾਂ ਗੱਲਾਂ ਦਾ ਨਹੀਂ ਪਤਾ ਹੁੰਦਾ ਕਿ ਉਹ ਪਤਨੀ ਦੇ ਨਾਲ ਉਹਦੇ ਪਰਿਵਾਰ ਵਾਲੇ ਜਿਹੜੇ ਕਿਵੇਂ ਦਾ ਬਿਹੇਵ ਕਰ ਰਹੇ ਆ। ਪਰ ਜਦੋਂ ਹਮੇਸ਼ਾ ਹੀ ਪਤਨੀ ਉਹਦੇ ਕੋਲ ਸ਼ਿਕਾਇਤ ਕਰਦੀ ਰਹੂਗੀ ਕਿ ਤੇਰੇ ਘਰਦਿਆਂ ਮੇਰੇ ਨਾਲ ਐਵੇਂ ਕੀਤਾ, ਮੈਂ ਤੇਰੇ ਘਰਦਿਆਂ ਅੱਜ ਆਹ ਕਰ ਦਿੱਤਾ, ਉਹ ਕਰ ਦਿੱਤਾ, ਇਹ ਗੱਲਾਂ ਜਿਹੜੀਆਂ ਬੰਦਿਆਂ ਨੂੰ ਪਸੰਦ ਨਹੀਂ ਹੁੰਦੀਆਂ। ਕਿਉਂਕਿ ਕਈ ਵਾਰੀ ਕੁੜੀਆਂ ਨੂੰ ਵੀ ਪਤਾ ਹੁੰਦਾ ਨਾ ਕਿ ਸਾਡੇ ਮਾਪੇ ਇੱਥੇ ਗਲਤ ਆ, ਉਹ ਆਹ ਕੰਮ ਗਲਤ ਕਰ ਰਹੇ ਆ, ਤੇ ਜਦੋਂ ਉਹਨਾਂ ਨੂੰ ਕੋਈ ਇਹ ਗੱਲ ਕਹਿ ਦੇ ਨਾ ਕਿ ਤੁਹਾਡੇ ਪੇਰੈਂਟਸ ਜਿਹੜੇ ਆ ਉਹ ਗਲਤ ਚੱਲਣ ਡਏ ਆ, ਤਾਂ ਕੁੜੀਆਂ ਬਰਦਾਸ਼ਤ ਨਹੀਂ ਨਾ ਕਰਦੀਆਂ, ਕੋਈ ਵੀ ਨਹੀਂ ਕਰਦਾ। ਉਹ ਫਿਰ ਕਹਿਣਗੀਆਂ ਕੋਈ ਗੱਲ ਨਹੀਂ, ਆਪੇ ਸਹੀ ਹੋ ਜਾਣਾ, ਤੁਸੀਂ ਨਾ ਬੋਲੋ, ਤੁਸੀਂ ਇਗਨੋਰ ਕਰਿਆ ਕਰੋ। ਬਸ ਇਹੀ ਗੱਲ ਇੱਥੇ ਕਰਨੀ ਹੈ ਕਿ ਜਦੋਂ ਤੋਂ ਤੁਸੀਂ ਗਏ ਜੇ ਉਸ ਘਰ ਦੇ ਵਿੱਚ, ਤੁਹਾਡੇ ਨਾਲ ਕੋਈ 19-21 ਕਰਦਾ ਆ, ਕੋਈ ਗੱਲਬਾਤ ਦੇ ਵਿੱਚ ਤੁਹਾਡੇ ਨਾਲ ਸਹੀ ਤਰੀਕੇ ਨਾਲ ਨਹੀਂ ਚੱਲਦਾ, ਤਾਂ ਕੋਸ਼ਿਸ਼ ਕਰਿਆ ਕਰੋ ਕਿ ਤੁਸੀਂ ਉਹਨਾਂ ਨੂੰ ਇਗਨੋਰ ਕਰੋ, ਬਜਾਏ ਕਿ ਆਪਣੇ ਪਤੀ ਨੂੰ ਦੱਸਣ ਦੇ। ਉਹਨਾਂ ਦੇ ਨਾਲ ਆਪ ਹੀ ਹੈਂਡਲ ਕਰੋ, ਆਪ ਹੀ ਡੀਲ ਕਰੋ ਉਹਨਾਂ ਦੇ ਨਾਲ ਤੁਸੀਂ ਕਿਸ ਤਰ੍ਹਾਂ ਚੱਲਣਾ। ਕੋਸ਼ਿਸ਼ ਕਰੋ ਆਪਣੇ ਆਪ ਨੂੰ ਬਿਜੀ ਰੱਖੋ, ਜਾਂ ਫਿਰ ਉਹਨਾਂ ਦੇ ਨਾਲ ਆਪ ਹੀ ਤੁਸੀਂ ਅੰਡਰਸਟੈਂਡਿੰਗ ਕਰੋ ਕਿ ਤੁਸੀਂ ਕਿਵੇਂ ਕਰਨਾ ਆ। ਇਹ ਜਦੋਂ ਜੇਕਰ ਤੁਸੀਂ ਹੁਣ ਮੈਂ ਨਹੀਂ ਕਹਿੰਦੀ ਕਿ ਪਤੀ ਨੂੰ ਦੱਸੋ ਨਾ, ਕਿਉਂਕਿ ਇੱਕ ਔਰਤ ਜਿਹੜੀ ਉਹ ਆਪਣੇ ਪਤੀ ਦਾ ਕਰਕੇ ਹੀ ਸਹੁਰੇ ਘਰ ਵਿੱਚ ਜਾਂਦੀ ਆ। ਦੱਸੋ, ਪਰ ਉਦੋਂ ਦੱਸੋ ਜਦੋਂ ਤੁਸੀਂ ਬੈਠੇ ਹੋਵੋ, ਗੱਲਾਂ ਬਾਤਾਂ ਕਰਨ ਡਏ ਹੋਵੋ, ਅਤੇ ਹਾਂ ਕੋਈ ਸਮਾਂ ਹੋਵੇ ਕਿ ਹੁਣ ਇਹ ਗੱਲ ਬਰਦਾਸ਼ਤ ਕਰ ਸਕਦਾ ਆ, ਫਿਰ ਤੁਸੀਂ ਹੌਲੀ ਜਿਹੀ ਆਪਣੀ ਗੱਲ ਜਿਹੜੀ ਨੋਰਮਲ ਤਰੀਕੇ ਨਾਲ ਜ਼ਰੂਰ ਦੱਸ ਸਕਦੇ ਹੋ। ਜਦੋਂ ਤੁਹਾਨੂੰ ਲੱਗੇ ਕਿ ਹੁਣ ਲੜਾਈ ਦਾ ਮਾਹੌਲ ਨਹੀਂ ਬਣਨਾ, ਫਿਰ ਤੁਸੀਂ ਇਹ ਗੱਲ ਆਪਣੇ ਪਤੀ ਨੂੰ ਜ਼ਰੂਰ ਦੱਸੋ। ਪਰ ਇਹ ਨਹੀਂ ਕਿ ਜਦੋਂ ਉਹ ਘਰ ਆਵੇ ਤੁਸੀਂ ਕਹੋ ਅੱਜ ਤਾਂ ਆਹ ਹੋ ਗਿਆ, ਅੱਜ ਮੈਨੂੰ ਉਹਨੇ ਆਹ ਕਹਿ ਦਿੱਤਾ, ਅੱਜ ਇਸ ਤਰ੍ਹਾਂ ਹੋ ਗਿਆ, ਮੈਂ ਤਾਂ ਇੱਥੇ ਫਸ ਹੀ ਗਈ ਹਾਂ ਆਣ ਕੇ, ਮੈਂ ਤਾਂ ਇੱਥੇ ਰਹਿ ਹੀ ਨਹੀਂ ਸਕਦੀ, ਇੱਥੋਂ ਦਾ ਮਾਹੌਲ ਨਹੀਂ ਚੰਗਾ। ਇਹੋ ਜਿਹੀਆਂ ਗੱਲਾਂ ਬਾਤਾਂ ਜੇਕਰ ਤੁਸੀਂ ਤਿੱਖੀਆਂ ਆਪਣੇ ਪਤੀ ਨਾਲ ਕਰੋਗੇ ਨਾ, ਤਾਂ ਤੁਹਾਡਾ ਰਿਸ਼ਤਾ ਜਿਹੜਾ ਉਹ ਖਰਾਬ ਜ਼ਰੂਰ ਹੋਵੇਗਾ। ਕਿਉਂਕਿ ਫਿਰ ਪਤੀ ਜਿਹੜਾ ਵਾ ਨਾ ਉਹ ਰੋਜ਼ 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 ਇੱਕੋ ਹੀ ਗੱਲਾਂ ਜਿਹੜੀਆਂ ਉਹ ਸੁਣਨੀਆਂ ਚੰਗੀਆਂ ਨਹੀਂ ਸਮਝਦਾ। ਇਸ ਕਰਕੇ ਦੱਸੋ, ਪਰ ਸਮਝਦਾਰੀ ਦੇ ਨਾਲ ਗੱਲ ਕਰੋ। ਤੀਜੀ ਗੱਲ, ਅਕਸਰ ਹੀ ਕੀ ਹੁੰਦਾ ਕਿ ਚਲੋ ਜਦੋਂ ਵੀ ਦੋਵੇਂ ਜੀਅ ਹੋਣ, ਕਹਿੰਦੇ ਆ ਨਾ ਸਿਆਣੇ ਕਿ ਚਾਰ ਭਾਂਡੇ ਹੋਣ ਤੇ ਉਹ ਠਹਿਕਦੇ ਹੀ ਆ। ਇਸੇ ਤਰ੍ਹਾਂ ਹੀ ਇਹ ਰਿਸ਼ਤਾ ਹੁੰਦਾ ਵਾ ਕਿ ਚਲੋ ਕਦੀ ਕਦਾਈ ਤੂੰ ਤੂੰ ਮੈਂ ਮੈਂ ਹੋ ਵੀ ਜਾਂਦੀ ਆ, ਪਰ ਜ਼ਿਆਦਾਤਰ ਆਪਣੇ ਪਤੀ ਨੂੰ ਕਦੇ ਵੀ ਆਰਥਿਕਤਾ ਦਾ ਮਿਹਣਾ ਨਹੀਂ ਦੇਣਾ ਚਾਹੀਦਾ ਕਿ ਲੈ ਮੈਂ ਤਾਂ ਇੱਥੇ ਆ ਗਈ, ਫਸ ਗਈ, ਮੈਨੂੰ ਤਾਂ ਇਹਦੇ ਨਾਲੋਂ ਚੰਗਾ ਰਿਸ਼ਤਾ ਆਉਂਦਾ ਸੀ, ਚੰਗਾ ਘਰ ਮਿਲਦਾ ਸੀ, ਉੱਥੇ ਮੈਂ ਐਸ਼ ਕਰਨੀ ਸੀ। ਇਹ ਇੱਕ ਵਹਿਮ ਹੁੰਦਾ ਆ। ਜੇਕਰ ਤੁਹਾਨੂੰ ਉਹ ਰਿਸ਼ਤਾ ਵੀ ਮਿਲ ਜਾਂਦਾ ਨਾ, ਫਿਰ ਵੀ ਤੁਸੀਂ ਇਹੀ ਕਹਿਣਾ ਸੀ, ਨਹੀਂ ਜੇ ਮੈਨੂੰ ਉਹ ਮਿਲ ਜਾਂਦਾ ਨਾ ਫਿਰ ਮੈਂ ਖੁਸ਼ ਰਹਿਣਾ ਸੀ, ਫਿਰ ਮੈਂ ਸੌਖੀ ਰਹਿਣਾ ਸੀ। ਕਿਉਂਕਿ ਬੰਦਾ ਸੰਤੁਸ਼ਟ ਨਹੀਂ ਹੁੰਦਾ ਵੀ। ਇਹ ਆਪਸ਼ਨ ਉਹਦੇ ਕੋਲ ਹਮੇਸ਼ਾ ਰਹਿੰਦੀ ਆ ਕਿ ਮੈਂ ਇੱਥੇ ਔਖਾ, ਮੈਨੂੰ ਉਹ ਜਗ੍ਹਾ ਮਿਲ ਜਾਂਦੀ ਨਾ ਤਾਂ ਮੈਂ ਸੌਖਿਆਂ ਹੋਣਾ ਸੀ। ਇਹ ਵਹਿਮ ਹੁੰਦਾ ਆ। ਕਦੇ ਵੀ ਸਮਾਂ ਜਿਹੜਾ ਵਾ ਨਾ ਉਹ ਇਨਸਾਨ ਦਾ ਬਦਲ ਜਾਂਦਾ। ਸਮਾਂ ਜਿਹੜਾ ਵਾ ਇਹ ਉਤਰਾਅ ਚੜ੍ਹਾਅ ਚੱਲਦਾ ਹੀ ਰਹਿੰਦਾ ਵਾ, ਵਿਅਕਤੀ ਦੇ ਹਾਲਾਤ ਵੀ ਬਦਲ ਜਾਂਦੇ ਆ। ਪਰ ਜਿੱਥੇ ਜੀਵਨ ਸਾਥੀ ਦੀ ਗੱਲ ਹੁੰਦੀ ਆ ਨਾ, ਉੱਥੇ ਔਖ ਸੌਖ ਦੋਨਾਂ ਨੂੰ ਰਲ ਕੇ ਹੀ ਕੱਟਣਾ ਚਾਹੀਦਾ ਆ। ਉੱਥੇ ਫਿਰ ਪਤੀ ਨੂੰ ਇਹ ਮਿਹਣੇ ਨਹੀਂ ਦੇਣੇ ਚਾਹੀਦੇ ਕਿ ਲੈ ਮੇਰਾ ਜੀਜਾ ਤੇ ਮੇਰੀ ਭੈਣ ਨੂੰ ਮਹਿੰਗੇ ਮਹਿੰਗੇ ਗਿਫਟ ਦਿੰਦਾ ਵਾ, ਉਹ ਇੰਝ ਕਰਦਾ, ਤੂੰ ਮੈਨੂੰ ਕਦੇ ਕੋਈ ਗਿਫਟ ਨਹੀਂ ਦਿੱਤਾ। ਵੇਖੋ, ਇਹ ਉਹਨਾਂ ਦਾ ਘਰ, ਉਹਨਾਂ ਕਿਵੇਂ ਚੱਲਣਾ ਇਹ ਉਹਨਾਂ ਵੇਖਣਾ, ਤੁਹਾਡਾ ਘਰ ਤੁਸੀਂ ਵੇਖਣਾ ਤੁਸੀਂ ਕਿਵੇਂ ਚੱਲਣਾ। ਇਹ ਤੁਹਾਡਾ ਹੁਣ ਆਪਣਾ ਦੋਵਾਂ ਜੀਆਂ ਦਾ ਇੱਕ ਮਸਲਾ ਆ, ਤੁਸੀਂ ਆਪਣੇ ਬਜਟ ਨੂੰ ਵੇਖ ਕੇ ਚੱਲਣਾ ਆ। ਕਦੀ ਵੀ ਦੂਜਿਆਂ ਵੱਲ ਵੇਖ ਕੇ ਮੇਰੀ ਜਠਾਣੀ ਨੇ ਆਹ ਚੀਜ਼ਾਂ ਲਈਆਂ, ਤੂੰ ਮੈਨੂੰ ਲੈ ਕੇ ਨਹੀਂ ਦਿੰਦਾ, ਆਪਣੇ ਘਰ ਵਿੱਚ ਕਪੱਤ ਪਾ ਕੇ ਰੱਖਣਾ।
ਇਹ ਬਹੁਤ ਵੱਡੀ ਮੂਰਖਤਾ ਹੁੰਦੀ ਆ। ਤੁਹਾਡਾ ਘਰ, ਤੁਸੀਂ ਉਹਨੂੰ ਕਿਸ ਤਰ੍ਹਾਂ ਚਲਾਉਣਾ, ਇਹ ਤੁਹਾਡੇ ਹੱਥ ਵੱਸ ਆ, ਕਿਉਂਕਿ ਜੇ ਤੁਹਾਡਾ ਪਤੀ ਇਹ ਸਾਰਾ ਕੁਝ ਕਰ ਸਕਦਾ ਹੁੰਦਾ ਤਾਂ ਉਹ ਜ਼ਰੂਰ ਕਰਦਾ, ਕਿਉਂਕਿ ਹਰ ਇੱਕ ਵਿਅਕਤੀ ਆਪਣੀ ਫੈਮਿਲੀ ਲਈ ਕਮਾਉਂਦਾ, ਸਵੇਰ ਤੋਂ ਸ਼ਾਮ ਤੱਕ ਆਪਣੇ ਪਰਿਵਾਰ ਲਈ ਭੱਜਾ ਫਿਰਦਾ ਆ, ਅਤੇ ਉਹ ਕਦੋਂ ਚਾਹੇਗਾ ਕਿ ਉਹਦਾ ਪਰਿਵਾਰ ਜਿਹੜਾ ਉਹ ਖੁਸ਼ ਨਾ ਰਵੇ, ਉਹ ਸੁਖੀ ਨਾ ਰਵੇ। ਹਰ ਬੰਦੇ ਦਾ ਜੀਅ ਕਰਦਾ ਕਿ ਉਹਦੀ ਫੈਮਿਲੀ, ਉਹਦੇ ਪਰਿਵਾਰ, ਉਹਦੇ ਬੱਚਿਆਂ ਕੋਲ ਹਰ ਚੀਜ਼ ਹੋਵੇ, ਅਤੇ ਜੇਕਰ ਪਤਨੀ ਇਹੋ ਜਿਹਾ ਮਿਹਣਾ ਪਤੀ ਨੂੰ ਦੇ ਦੇਗੀ ਤਾਂ ਫਿਰ ਉਹ ਆਪਣੀ ਕਦਰ ਹੀ ਉਹਦੀ ਨਜ਼ਰ ਵਿੱਚ ਗਵਾਵੇਗੀ, ਆਪਣੀ ਇੱਜ਼ਤ ਹੀ ਘਟਾਵੇਗੀ, ਕਿਉਂਕਿ ਪਤਨੀ ਤੋਂ ਕਿਹੜਾ ਕੁਛ ਲੁਕਿਆ ਹੁੰਦਾ ਵਾ, ਉਹਨੂੰ ਵੀ ਤਾਂ ਪਤਾ ਹੁੰਦਾ ਹੀ ਆ। ਪਰ ਇਹੋ ਜਿਹੀਆਂ ਕੁਛ ਕੁ ਔਰਤਾਂ ਹੁੰਦੀਆਂ ਜਿਹੜੀਆਂ ਆਪਣੇ ਪਤੀ ਨੂੰ ਇਹੋ ਜਿਹੇ ਮਿਹਣੇ ਵੀ ਦਿੰਦੀਆਂ, ਜਿਸ ਕਰਕੇ ਫਿਰ ਰਿਸ਼ਤਾ ਜਿਹੜਾ ਵਾ ਨਾ ਉਹ ਖਰਾਬ ਹੋ ਜਾਂਦਾ ਵਾ। ਫਿਰ ਉਹ ਬੇਸ਼ੱਕ ਇਕੱਠੇ ਵੀ ਰਹਿੰਦੇ ਹੋਣ ਨਾ, ਉਹਨਾਂ ਦੇ ਮਨ ਦੇ ਵਿੱਚ ਇੱਕ ਦੂਜੇ ਪ੍ਰਤੀ ਪਿਆਰ ਦੀ ਭਾਵਨਾ ਨਹੀਂ ਰਹਿੰਦੀ, ਉਹ ਖਤਮ ਹੋ ਜਾਂਦਾ, ਉਹ ਰਿਸ਼ਤੇ ਨੂੰ ਫਿਰ ਧੱਕ ਕੇ ਚਲਾਉਣ ਵਾਲੀ ਗੱਲ ਹੋ ਜਾਂਦੀ ਆ। ਸੋ ਭੈਣਾਂ ਆਪਣੇ ਪਤੀਆਂ ਦੇ ਨਾਲ ਕਦੀ ਵੀ ਇਹੋ ਜਿਹੀਆਂ ਗੱਲਾਂ ਨਾ ਕਰਨ, ਕਿਉਂਕਿ ਹਾਲਾਤ ਇਨਸਾਨ ਦੇ ਬਦਲ ਜਾਂਦੇ ਆ। ਸਮਝਦਾਰੀ ਤੋਂ ਕੰਮ ਲੈਣਾ ਚਾਹੀਦਾ। ਰਿਸ਼ਤੇ ਜਿਹੜੇ ਇਹ ਸੋਹਣੇ ਤਰੀਕੇ ਨਾਲ ਨਿਭਦੇ ਰਹਿ ਜਾਣ ਨਾ, ਫਿਰ ਹੀ ਜ਼ਿੰਦਗੀ ਜਿਹੜੀ ਉਹ ਵਧੀਆ ਤਰੀਕੇ ਨਾਲ ਚੱਲਦੀ ਆ। ਸੋ ਉਮੀਦ ਕਰਦੀ ਹਾਂ ਅੱਜ ਦੀ ਗੱਲਬਾਤ ਤੁਹਾਨੂੰ ਜ਼ਰੂਰ ਪਸੰਦ ਆਈ ਹੋਵੇਗੀ। ਖੁਸ਼ ਰਹੋ।